ਪਿਛਲੇ ਢਾਈ ਦਹਾਕਿਆਂ ਦੇ ਵਿੱਚ ਪੰਜਾਬ ਦੀ ਕਿੰਨੀ ਖੇਤੀਯੋਗ ਜ਼ਮੀਨ ਹੋ ਗਈ ਐਕੁਆਇਰ? ਮੀਡੀਆ ਰਿਪੋਰਟਸ ਦੇ ਵਿੱਚ ਹੋ ਗਏ ਬਹੁਤ ਵੱਡੇ ਖੁਲਾਸੇ। ਇਹ ਐਕੁਆਇਰ ਹੋਈ ਜ਼ਮੀਨ ਕਿੰਨੀ ਕੁ ਹੋ ਸਕੀ ਵਿਕਸਿਤ? ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਪੰਜਾਬ ਦੇ ਵਿੱਚ ਇਸ ਵਕਤ ਇੱਕ ਮੁੱਦਾ ਸਿਖਰਾਂ ਤੇ ਚੱਲ ਰਿਹਾ। ਪੰਜਾਬ ਖੇਤੀ ਪ੍ਰਧਾਨ ਸੂਬਾ, ਬਹੁਤ ਇਸ ਦੇ ਵਿੱਚ ਫਰਟਾਈਲ ਜ਼ਮੀਨ ਆ, ਉਪਜਾਊ ਜ਼ਮੀਨ ਦੇ ਵਿੱਚ ਵੱਡੇ ਪੱਧਰ ਤੇ ਖੇਤੀ ਹੁੰਦੀ ਆ, ਪਰ ਹੁਣ ਖੇਤੀਯੋਗ ਜ਼ਮੀਨ ਐਕੁਆਇਰ ਕੀਤੀ ਜਾਣੀ ਆ। ਤਕਰੀਬਨ ਪੰਜਾਬ ਦੇ ਵਿੱਚ ਪੈਂਹਠ ਹਜ਼ਾਰ ਏਕੜ ਜ਼ਮੀਨ ਐਕੁਆਇਰ ਕੀਤੀ ਜਾਣੀ ਆ, ਲੈਂਡ ਪੂਲਿੰਗ ਪਾਲਿਸੀ ਤਹਿਤ ਐਕੁਆਇਰ ਕੀਤੀ ਜਾਣੀ ਆ। ਹਾਲਾਂਕਿ ਵੱਡੇ ਪੱਧਰ ਤੇ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ, ਵਿਰੋਧੀ ਧਿਰ ਪਾਰਟੀਆਂ ਵੀ ਵਿਰੋਧ ਕਰ ਰਹੀਆਂ ਨੇ, ਪਰ ਸੱਤਾ ਧਿਰ ਸਰਕਾਰ ਇਸ ਦੀਆਂ ਜਿਹੜੀਆਂ ਵਾਰ-ਵਾਰ ਚੰਗਿਆਈਆਂ ਗਿਣਾ ਰਹੀ ਆ, ਬਹੁਤ ਸਾਰੀਆਂ ਚੰਗੀਆਂ ਗੱਲਾਂ ਗਿਣਾ ਰਹੀ ਆ ਕਿ ਕਿਸਾਨਾਂ ਦੇ ਲਈ ਫਾਇਦੇਮੰਦ ਆ। ਪਰ ਇਹ ਸਭ ਦੇ ਵਿਚਾਲੇ ਲੋਕਾਂ ਦੇ ਮਨਾਂ ਦੇ ਵਿੱਚ, ਆਮ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਉੱਠ ਰਹੇ ਨੇ ਕਿ ਪਹਿਲਾਂ ਵੀ ਇਸ ਤਰੀਕੇ ਪੰਜਾਬ ਦੀ ਜ਼ਮੀਨ ਐਕੁਆਇਰ ਹੋਈ ਆ, ਜਾਂ ਫਿਰ ਬਹੁਤ ਸਾਰੇ ਕਿਸਾਨ ਇਹ ਗੱਲਾਂ ਕਹਿ ਰਹੇ ਨੇ, ਕਿਸਾਨ ਆਗੂ ਇਹ ਗੱਲਾਂ ਕਹਿ ਰਹੇ ਨੇ ਕਿ ਜਿਹੜੀ ਪਹਿਲਾਂ ਜ਼ਮੀਨ ਐਕੁਆਇਰ ਹੋਈ ਸੀ ਉਹ ਜ਼ਮੀਨ ਕਿੰਨੀ ਕੁ ਵਿਕਸਿਤ ਹੋਈ ਆ, ਕਿੰਨੀਆਂ ਕੁ ਉਸ ਦੇ ਉੱਪਰ ਜਿਹੜੀਆਂ ਕੁਝ ਕੰਪਨੀਆਂ ਖੁੱਲੀਆਂ ਨੇ, ਕਲੋਨੀਆਂ ਕੱਟੀਆਂ ਨੇ, ਜਾਂ ਫਿਰ ਪਲਾਟਸ ਬਣੇ ਨੇ, ਜਾਂ ਹੋਰ ਕੀ ਕੁਝ ਬਣਿਆ, ਜਿਹੜਾ ਇਹ ਕਿਸ ਤਰੀਕੇ ਡਿਵੈਲਪ ਹੋਈ ਆ, ਕਿੰਨੀ ਕੁ ਡਿਵੈਲਪ ਹੋਈ ਆ, ਜਾਂ ਫਿਰ ਬਹੁਤੀ ਜ਼ਮੀਨ ਅਜਿਹੀ ਹੈ ਜਿਸ ਦੀਆਂ ਕਲੋਨੀਆਂ ਕੱਟੀਆਂ ਗਈਆਂ, ਬਾਉਂਡਰੀਆਂ ਮਾਰਤੀਆਂ, ਪਰ ਕਿਸੇ ਤਰੀਕੇ ਉਸ ਦੀ ਕੋਈ ਵਿਕਸਿਤ ਨਹੀਂ ਹੋਈ, ਕੋਈ ਡਿਵੈਲਪਮੈਂਟ ਨਹੀਂ ਹੋਈ। ਇਸ ਸਾਰੇ ਨੂੰ ਲੈ ਕੇ ਮੀਡੀਆ ਰਿਪੋਰਟਾਂ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਏ ਨੇ। ਢਾਈ ਦਹਾਕਿਆਂ ਦੇ ਵਿੱਚ ਪੰਜਾਬ ਦੀ ਕਿੰਨੀ ਜ਼ਮੀਨ ਐਕੁਆਇਰ ਹੋਈ ਆ, ਪਰ ਇੱਕ ਜਿਹੜਾ ਪਰ ਸਾਲ ਦੀ ਜੇਕਰ ਗੱਲ ਕਰੀਏ ਕਿ ਹਰੇਕ ਸਾਲ ਕਿੰਨੀ ਜ਼ਮੀਨ ਬਣਦੀ ਹੈ ਕਿ ਜਿਹੜੀ ਐਕੁਆਇਰ ਹੋਈ ਆ, ਇਸ ਗੱਲ ਨੂੰ ਲੈ ਕੇ ਵੀ ਬਹੁਤ ਵੱਡੇ ਖੁਲਾਸੇ ਹੋਏ ਨੇ। ਪੰਜਾਬ ਸਰਕਾਰ ਦੇ ਵੱਲੋਂ ਲੰਘੇ ਢਾਈ ਦਹਾਕਿਆਂ ਦੇ ਵਿੱਚ ਰਿਹਾਇਸ਼ੀ ਅਤੇ ਸਨਅਤੀ ਪ੍ਰੋਜੈਕਟਾਂ ਦੇ ਲਈ ਕਰੀਬ ਗਿਆਰਾਂ ਹਜ਼ਾਰ ਏਕੜ ਜ਼ਮੀਨ ਐਕੁਆਇਰ ਕੀਤੀ ਜਾ ਚੁੱਕੀ ਆ। ਪਰ ਜੇਕਰ ਔਸਤਨ ਦੇਖੀਏ ਕਿ ਸੂਬਾ ਸਰਕਾਰ ਦੇ ਵੱਲੋਂ ਹਰ ਵਰੇ ਹਰ ਸਾਲ ਤਕਰੀਬਨ ਚਾਰ ਸੌ ਚਾਲੀ ਏਕੜ ਜ਼ਮੀਨ ਐਕੁਆਇਰ ਕੀਤੀ ਗਈ ਆ, ਜੋ ਕਿ ਸਿਰਫ ਸ਼ਹਿਰੀ ਵਿਕਾਸ ਅਤੇ ਰਿਹਾਇਸ਼ੀ ਤੇ ਸਨਅਤਾਂ ਦੇ ਪ੍ਰੋਜੈਕਟਾਂ ਵਾਸਤੇ ਪ੍ਰਾਪਤ ਕੀਤੀ ਆ, ਯਾਨੀ ਕਿ ਐਕੁਆਇਰ ਕੀਤੀ ਆ, ਕਿਸਾਨਾਂ ਤੋਂ ਜ਼ਮੀਨ ਖਰੀਦੀ ਆ। ਪਰ ਪੰਜਾਬ ਸਰਕਾਰ ਨੇ ਹੁਣ ਲੈਂਡ ਪੂਲਿੰਗ ਪਾਲਿਸੀ ਤਹਿਤ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਐਕੁਆਇਰ ਕਰਨ ਦੀ ਤਜਵੀਜ਼ ਰੱਖ ਦਿੱਤੀ ਹੈ, ਜਿਸ ਨੂੰ ਲੈ ਕੇ ਹਾਲਾਂਕਿ ਕਿਸਾਨ ਬਹੁਤ ਤੌਖਲੇ ਦੇ ਵਿੱਚ ਨੇ, ਕਿਸਾਨ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਤਲਖੀ ਦੇ ਵਿੱਚ ਨੇ। ਢਾਈ ਦਹਾਕੇ ਦੇ ਇਤਿਹਾਸ ਤੇ ਨਜ਼ਰ ਨਜ਼ਰ ਮਾਰੀਏ ਤਾਂ ਰਿਹਾਇਸ਼ੀ ਅਤੇ ਸਨਅਤੀ ਪ੍ਰੋਜੈਕਟਾਂ ਦੇ ਖਾਤਰ ਕਦੇ ਇੱਕਦਮ ਵੱਡੀ ਗਿਣਤੀ ਦੇ ਵਿੱਚ ਜ਼ਮੀਨ ਐਕੁਆਇਰ ਨਹੀਂ ਕੀਤੀ ਗਈ। ਹਾਲਾਂਕਿ ਜਿਸ ਤਰੀਕੇ ਪੈਂਹਠ ਹਜ਼ਾਰ ਜ਼ਮੀਨ ਐਕੁਆਇਰ ਕਰਨ ਦੀ ਗੱਲ ਹੋ ਰਹੀ ਹੈ, ਖਾਸ ਤੌਰ ਤੇ ਇਕੱਲੇ ਲੁਧਿਆਣਾ ਦੇ ਵਿੱਚ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਐਕੁਆਇਰ ਕਰਨ ਦੀ ਗੱਲ ਹੋ ਰਹੀ ਹੈ, ਇੰਨੀ ਵੱਡੀ ਗਿਣਤੀ ਦੇ ਵਿੱਚ, ਮਾਤਰਾ ਦੇ ਵਿੱਚ ਹੁਣ ਤੱਕ ਸੂਬਾ ਸਰਕਾਰ ਦੇ ਵੱਲੋਂ ਕਦੇ ਵੀ ਪੰਜਾਬ ਦੇ ਵਿੱਚ ਇਸ ਤਰੀਕੇ ਜ਼ਮੀਨ ਐਕੁਆਇਰ ਨਹੀਂ ਕੀਤੀ ਗਈ। ਮੀਡੀਆ ਰਿਪੋਰਟਸ ਦੇ ਅਨੁਸਾਰ ਪ੍ਰਾਪਤ ਵੇਰਵਿਆਂ ਅਨੁਸਾਰ ਸ਼ਹਿਰੀ ਵਿਕਾਸ ਅਥਾਰਟੀਆਂ ਦੇ ਵੱਲੋਂ ਸਾਲ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਦਸ ਹਜ਼ਾਰ ਨੌ ਸੌ ਸਤਾਹਠ ਏਕੜ ਜ਼ਮੀਨ ਐਕਵਾਇਰ ਕੀਤੀ ਗਈ, ਯਾਨੀ ਕਿ ਤਕਰੀਬਨ ਤਕਰੀਬਨ ਹੁਣ ਤੱਕ ਸ਼ਹਿਰੀ ਵਿਕਾਸ ਅਥਾਰਟੀਆਂ ਦੇ ਵੱਲੋਂ ਜਿਹੜਾ ਦੋ ਹਜ਼ਾਰ ਸਨ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਪੱਚੀ ਤੱਕ, ਯਾਨੀ ਕਿ ਪੂਰੇ ਪੱਚੀ ਸਾਲ ਦਾ ਤਕਰੀਬਨ ਢਾਈ ਦਹਾਕਿਆਂ ਦੇ ਵਿੱਚ ਤਕਰੀਬਨ ਤਕਰੀਬਨ ਗਿਆਰਾਂ ਹਜ਼ਾਰ ਏਕੜ ਹੀ ਜ਼ਮੀਨ ਐਕਵਾਇਰ ਕੀਤੀ ਗਈ, ਜਿਸ ਦੇ ਵਿੱਚ ਰਿਹਾਇਸ਼ੀ ਕਲੋਨੀਆਂ ਉਸਾਰੀਆਂ ਗਈਆਂ ਜਾਂ ਫਿਰ ਕੁਝ ਸਨਅਤੀ ਪ੍ਰੋਜੈਕਟ ਨੇ ਜਿਹੜੇ ਜਾਂ ਫੈਕਟਰੀਜ਼ ਜਾਂ ਇਸ ਤਰੀਕੇ ਦਾ ਕੁਝ ਪ੍ਰੋਜੈਕਟ ਲਗਾਏ ਗਏ ਨੇ। ਇਸ ਐਕਵਾਇਰ ਕੀਤੀ ਜ਼ਮੀਨ ਦੇ ਵਿੱਚੋਂ ਤਕਰੀਬਨ ਅੱਠ ਹਜ਼ਾਰ ਏਕੜ ਜਿਹੜੀ ਜਗ੍ਹਾ ਉਹ ਡਿਵੈਲਪ ਕੀਤੀ ਜਾ ਚੁੱਕੀ ਆ। ਪ੍ਰਾਈਵੇਟ ਡਿਵੈਲਪਰਾਂ ਦਾ ਜੇਕਰ ਲੇਖਾ ਜੋਖਾ ਵੱਖਰਾ, ਪਰ Greater Mohali Area Development Authority, ਯਾਨੀ ਕਿ ਜਿਸ ਨੂੰ ਸਿੱਧੇ ਸ਼ਬਦਾਂ 'ਚ ਸ਼ਾਰਟ ਫਾਰਮ ਦੇ ਵਿੱਚ ਗਮਾਡਾ ਕਹਿੰਦੇ ਨੇ, ਇਸ ਮਾਮਲੇ ਦੇ ਵਿੱਚ ਉਹ ਸਭ ਤੋਂ ਮੋਹਰੀ ਰਹੀ ਹੈ, ਯਾਨੀ ਕਿ ਉਸਨੇ ਵੱਡੇ ਪੱਧਰ ਤੇ ਜ਼ਮੀਨ ਐਕਵਾਇਰ ਕੀਤੀ ਆ। ਲੰਘੇ ਢਾਈ ਦਹਾਕਿਆਂ ਦੇ ਵਿੱਚ ਗਮਾਡਾ ਨੇ ਤਿਰਾਨਵੇਂ ਸੌ ਗਿਆਰਾਂ ਏਕੜ ਜ਼ਮੀਨ ਐਕਵਾਇਰ ਕੀਤੀ ਹੈ, ਯਾਨੀ ਕਿ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਤਕਰੀਬਨ ਤਕਰੀਬਨ ਦਸ ਹਜ਼ਾਰ ਨੌ ਸੌ ਸਤਾਹਠ ਕੁੱਲ ਏਕੜ ਜ਼ਮੀਨ ਐਕਵਾਇਰ ਹੋਈ ਹੈ ਤੇ ਉਸ ਦੇ ਵਿੱਚੋਂ ਗਮਾਡਾ ਨੇ ਤਿਰਾਨਵੇਂ ਸੌ ਗਿਆਰਾਂ ਏਕੜ ਜ਼ਮੀਨ ਐਕਵਾਇਰ ਕੀਤੀ ਹੈ। ਜ਼ਮੀਨ Aero City, Eco City, Medi City, I T City ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਵਿੱਚ ਅਰਬਨ ਅਸਟੇਟ ਆਦਿ ਨੂੰ ਲੈ ਕੇ ਐਕਵਾਇਰ ਕੀਤੀ ਗਿਆ। ਮੋਹਾਲੀ ਦੇ ਵਿੱਚ ਪਿਛਲੇ ਅਰਸੇ ਦੌਰਾਨ ਲੈਂਡ ਪੂਲਿੰਗ ਨੀਤੀ ਜ਼ਰੀਏ ਹੀ ਜ਼ਮੀਨ ਹਾਸਲ ਕੀਤੀ ਗਈ ਹੈ। ਜੇਕਰ ਇਹ ਵੀ ਦੇਖਿਆ ਜਾਵੇ ਕਿ ਜ਼ਿਆਦਾਤਰ ਜ਼ਮੀਨ ਆ ਜਿਹੜੀ ਕਿਸ ਸੱਤਾ ਧਿਰ ਪਾਰਟੀ ਦੇ ਰਾਜ ਦੌਰਾਨ ਐਕਵਾਇਰ ਕੀਤੀ ਗਈ ਆ, ਕਿ ਸਰਕਾਰ ਦੇ ਜ਼ਿਆਦਾਤਰ ਜ਼ਮੀਨ ਅਕਾਲੀ ਭਾਜਪਾ ਗੱਠਜੋੜ ਦੀ ਹਕੂਮਤ ਸਮੇਂ ਜਿਹੜੀ ਐਕਵਾਇਰ ਕੀਤੀ ਗਿਆ। Greater Ludhiana Area Development Authority ਯਾਨੀ ਕਿ ਗਲਾਡਾ, ਗਲਾਡਾ ਨੇ ਸਾਲ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਤਿੰਨ ਸੌ ਪੱਚੀ ਏਕੜ, ਯਾਨੀ ਕਿ ਦੇਖੋ ਦੋ ਹਜ਼ਾਰ ਤੋਂ ਹੁਣ ਤੱਕ ਤਕਰੀਬਨ ਸਿੱਧੇ ਤੌਰ ਤੇ ਪੱਚੀ ਛੱਬੀ ਸਾਲ ਬਣਦੇ ਨੇ, ਢਾਈ ਦਹਾਕਿਆਂ ਦੇ ਵਿੱਚ ਇਸੇ ਗਲਾਡਾ ਨੇ ਤਿੰਨ ਸੌ ਪੱਚੀ ਏਕੜ ਜ਼ਮੀਨ ਐਕਵਾਇਰ ਕੀਤੀ ਆ, ਪਰ ਇਸ ਜ਼ਮੀਨ ਤੇ ਵਿਕਾਸ ਦੇ ਕੰਮ ਨਹੀਂ ਹੋਏ। ਤੇ ਪੱਚੀ ਸਾਲਾਂ ਦੇ ਵਿੱਚ ਗਲਾਡਾ ਲੁਧਿਆਣੇ ਦਾ ਜਿਹੜੀ ਏਰੀਆ ਡਿਵੈਲਪਮੈਂਟ ਅਥਾਰਟੀ ਆ, ਪੱਚੀ ਸਾਲਾਂ ਦੇ ਵਿੱਚ ਮਹਿਜ਼ ਤਿੰਨ ਸੌ ਪੱਚੀ ਏਕੜ ਜ਼ਮੀਨ ਐਕਵਾਇਰ ਕੀਤੀ ਆ ਤੇ ਉਸ ਦੇ ਉੱਪਰ ਵੀ ਕਿਸੇ ਤਰੀਕੇ ਦਾ ਜਿਹੜਾ ਵਿਕਾਸ ਦਾ ਕੰਮਕਾਜ ਆ ਖੁੱਲ੍ਹ ਕੇ ਜਾਂ ਪੂਰਨ ਤੌਰ ਤੇ ਨਹੀਂ ਹੋ ਸਕਿਆ। ਤਾਂ ਪੱਚੀ ਸਾਲਾਂ ਦੇ ਵਿੱਚ ਤਿੰਨ ਸੌ ਪੱਚੀ ਏਕੜ ਜ਼ਮੀਨ ਐਕਵਾਇਰ ਹੋਈ ਆ, ਉਹ ਵੀ ਡਿਵੈਲਪ ਨਹੀਂ ਹੋਈ। ਤੇ ਹੁਣ ਲੁਧਿਆਣੇ ਦੀ ਇਕੱਲੇ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਐਕਵਾਇਰ ਕਰਕੇ ਡਿਵੈਲਪ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਢਾਈ ਦਹਾਕੇ ਦੌਰਾਨ ਪਟਿਆਲਾ ਡਿਵੈਲਪਮੈਂਟ ਅਥਾਰਟੀ ਨੇ ਚਾਰ ਸੌ ਉੱਨੀ ਏਕੜ ਜ਼ਮੀਨ ਐਕਵਾਇਰ ਕੀਤੀ ਹੈ। ਇਹ ਜ਼ਮੀਨ ਡਿਵੈਲਪ ਕੀਤੀ ਜਾ ਚੁੱਕੀ ਹੈ। ਹਾਲਾਂਕਿ ਜਿਸ ਤਰੀਕੇ ਲੁਧਿਆਣੇ ਦੇ ਵਿੱਚ ਡਿਵੈਲਪ ਨਹੀਂ ਹੋਈ, ਪਰ ਪਟਿਆਲੇ ਦੇ ਵਿੱਚ ਡਿਵੈਲਪ ਹੋ ਚੁੱਕੀ ਹੈ। ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਏਡੀਏ ਨੇ ਜਿਹੜਾ ਪੱਚੀ ਸਾਲਾਂ ਦੇ ਵਿੱਚ ਦੋ ਸੌ ਬਿਆਲੀ ਏਕੜ ਜ਼ਮੀਨ ਐਕਵਾਇਰ ਕੀਤੀ ਹੈ, ਜਿਸ ਦੇ ਵਿੱਚੋਂ ਕਿ ਇੱਕ ਸੌ ਪਚਵੰਜਾ ਏਕੜ ਜ਼ਮੀਨ ਹੈ ਜਿਹੜੀ ਉਹ ਡਿਵੈਲਪ ਕੀਤੀ ਜਾ ਚੁੱਕੀ ਹੈ। ਦੋ ਸੌ ਬਿਆਲੀ ਦੇ ਵਿੱਚੋਂ ਤਕਰੀਬਨ ਤਕਰੀਬਨ ਸੌ ਏਕੜ ਦੇ ਨੇੜੇ ਜਿਹੜੀ ਜ਼ਮੀਨ ਆ ਉਹ ਫਿਲਹਾਲ ਇੱਕ ਜਿਹੜੀ ਡਿਵੈਲਪ ਨਹੀਂ ਕੀਤੀ ਗਈ। ਏਡੀਏ ਜਿਹੜਾ ਇਸੇ ਤਰੀਕੇ ਦੇ ਨਾਲ ਬਟਾਲਾ ਦੇ ਵੱਲ ਵਿੱਚ ਜਿਹੜੀ ਅਰਬਨ ਸਟੇਟ ਦੇ ਲਈ ਸਤਾਸੀ ਏਕੜ ਜ਼ਮੀਨ ਐਕੁਆਇਰ ਕੀਤੀ ਗਈ ਸੀ ਤੇ ਇਸੇ ਤਰ੍ਹਾਂ ਬਠਿੰਡਾ ਵਿਕਾਸ ਅਥਾਰਟੀ ਬੀਡੀਏ ਨੇ ਜਿਹੜੀ ਇੱਕ ਸੌ ਪਚਾਸੀ ਏਕੜ ਜ਼ਮੀਨ ਪਿਛਲੇ ਢਾਈ ਦਹਾਕਿਆਂ ਦੇ ਵਿੱਚ ਐਕੁਆਇਰ ਕੀਤੀ, ਜਿਸ ਦੇ ਵਿੱਚੋਂ ਕਰੀਬ ਕਰੀਬ ਪੰਤਾਲੀ ਏਕੜ ਜ਼ਮੀਨ ਹਲੇ ਤੱਕ ਡਿਵੈਲਪ ਨਹੀਂ ਕੀਤੀ ਜਾ ਰਹੀ। ਤੇ ਉਸ ਤੋਂ ਬਾਅਦ ਜਲੰਧਰ ਵਿਕਾਸ ਅਥਾਰਟੀ ਜੇਡੀਏ ਨੇ ਛਿਆਹਠ ਏਕੜ ਜ਼ਮੀਨ ਐਕੁਆਇਰ ਕੀਤੀ, ਜਿਸ ਦੇ ਵਿੱਚੋਂ ਸੱਠ ਏਕੜ ਜ਼ਮੀਨ ਡਿਵੈਲਪ ਹੋ ਚੁੱਕੀ ਆ। ਉਹ ਜਿਹੜੇ ਜਿਸ ਤਰੀਕੇ ਦਾ ਤੁਹਾਨੂੰ ਸਾਰਾ ਅਸੀਂ ਡਾਟਾ ਦੱਸਿਆ ਕਿ ਕਿਹੜੇ ਲੁਧਿਆਣਾ, ਪਟਿਆਲਾ, ਮੋਹਾਲੀ, ਅੰਮ੍ਰਿਤਸਰ, ਬਟਾਲਾ, ਜਲੰਧਰ ਦੇ ਵਿੱਚ ਕਿੰਨੀ, ਬਠਿੰਡੇ ਦੇ ਵਿੱਚ ਕਿੰਨੀ ਜ਼ਮੀਨ ਐਕੁਆਇਰ ਹੋਈ ਹੈ ਤੇ ਕਿੰਨੀ ਉਹ ਡਿਵੈਲਪ ਹੋਈ ਹੈ, ਇਹ ਸਾਰਾ ਜਿਹੜਾ ਸਨਅਤੀ ਅਤੇ ਮਿਕਸਡ ਯੂਜ਼ ਪ੍ਰੋਡਕਟ ਪ੍ਰੋਜੈਕਟਾਂ ਦੇ ਲਈ ਜਿਹੜੀ ਐਕੁਆਇਰ ਹੋਈ ਹੈ। ਤਾਂ ਤੁਸੀਂ ਦੇਖੋ ਕਿ ਕਿੰਨੇ ਵੱਡੇ ਸਾਲਾਂ ਦੇ ਅੰਕੜੇ ਦੇ ਵਿੱਚ, ਢਾਈ ਦਹਾਕਿਆਂ ਦਾ ਕੋਈ ਛੋਟਾ ਅੰਕੜਾ ਨਹੀਂ ਹੁੰਦਾ ਕਿ ਤਕਰੀਬਨ ਪੱਚੀ ਛੱਬੀ ਸਾਲ ਹੋ ਜਾਂਦੇ ਨੇ ਕਿ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਪੱਚੀ ਜਿਹੜੇ ਸਾਲ ਨੇ ਸਿੱਧੇ ਤੌਰ ਤੇ ਬਣਦੇ ਨੇ, ਤਕਰੀਬਨ ਗਿਆਰਾਂ ਹਜ਼ਾਰ ਜ਼ਮੀਨ ਐਕੁਆਇਰ ਕੀਤੀ ਹੈ ਤੇ ਉਸ ਦੇ ਵਿੱਚੋਂ ਹਰ ਸਾਲ ਚਾਰ ਸੌ ਚਾਲੀ ਏਕੜ ਇੱਕ ਜ਼ਮੀਨ ਹੈ ਜਿਹੜੀ ਐਕੁਆਇਰ ਕਰਨੀ ਬਣਦੀ ਹੈ, ਯਾਨੀ ਕਿ ਹਰ ਸਾਲ ਸਰਕਾਰ ਨੇ ਇੰਨੀ ਜ਼ਮੀਨ ਐਕੁਆਇਰ ਕਰਨੀ ਹੈ ਜੇਕਰ ਹਰ ਸਾਲ ਦੇ ਹਿਸਾਬ ਨਾਲ ਅੰਕੜਾ ਲਾਇਆ ਜਾਵੇ। ਪਰ ਇਸ ਇਸ ਵਕਤ ਦੀ ਜੇਕਰ ਗੱਲ ਕਰੀ ਜਾਵੇ, ਪੰਜਾਬ ਸਰਕਾਰ ਦੀ ਮੌਜੂਦਾ ਲੈਂਡ ਪੂਲਿੰਗ ਨੀਤੀ ਦੇ ਵਿੱਚ ਪੈਂਹਠ ਹਜ਼ਾਰ ਏਕੜ ਆ ਜਿਹੜੀ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਪੰਜਾਬ ਦੀ ਐਕੁਆਇਰ ਕੀਤੀ ਜਾਣੀ ਹੈ। ਸਭ ਤੋਂ ਵੱਡਾ ਅੰਕੜਾ ਲੁਧਿਆਣੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ। ਤਾਂ ਇਸ ਕਰਕੇ ਕਿਸਾਨ ਵਿਰੋਧ ਦੇ ਵਿੱਚ ਨੇ। ਜਿਸ ਤਰੀਕੇ ਤੋਂ ਤੁਹਾਨੂੰ ਅਸੀਂ ਅੰਕੜਾ ਦੱਸਿਆ ਕਿ ਕਿੰਨੀ ਜ਼ਮੀਨ ਹਲੇ ਵੀ ਉਹ ਪਈ ਆ ਪੰਜਾਬ ਦੇ ਵਿੱਚ ਜਿਹੜੀ ਐਕੁਆਇਰ ਤਾਂ ਕਰ ਲਈ ਪਰ ਕਿਸੇ ਤਰੀਕੇ ਨਾਲ ਡਿਵੈਲਪ ਨਹੀਂ ਹੋ ਰਹੀ, ਤੇ ਕਿਸਾਨ ਇਹੀ ਕਹਿ ਰਹੇ ਨੇ ਕਿ ਜਿਹੜੀ ਜ਼ਮੀਨ ਪਹਿਲਾਂ ਡਿਵੈਲਪ ਕੀਤੀ, ਜਿਹੜੀ ਐਕੁਆਇਰ ਕੀਤੀ ਆ, ਉਸ ਨੂੰ ਡਿਵੈਲਪ ਕੀਤਾ ਜਾਵੇ। ਤੇ ਨਾਲ ਇਹ ਵੀ ਕਹਿ ਰਹੇ ਨੇ ਕਿ ਇੰਨੇ ਵੱਡੇ ਪੱਧਰ ਤੇ ਹੁਣ ਤੱਕ ਪੰਜਾਬ ਦੇ ਵਿੱਚ ਪਿਛਲੇ ਪੱਚੀ ਸਾਲਾਂ ਦੇ ਵਿੱਚ ਕਦੇ ਵੀ ਜ਼ਮੀਨ ਆ ਜਿਹੜੀ ਐਕੁਆਇਰ ਨਹੀਂ ਹੋਈ ਤੇ ਹੁਣ ਇੱਕ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਜ਼ਮੀਨ ਐਕੁਆਇਰ ਕਰਨ ਦੀ ਗੱਲ ਆਖੀ ਜਾ ਰਹੀ ਹੈ। ਪਰ ਮੀਡੀਆ ਰਿਪੋਰਟਾਂ ਨੇ ਬਹੁਤ ਵੱਡੇ ਖੁਲਾਸੇ ਕਰ ਦਿੱਤੇ ਨੇ ਕਿ ਪਿਛਲੇ ਪੱਚੀ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕਿੰਨੀ ਕੁ ਜ਼ਮੀਨ ਆ ਜਿਹੜੀ ਐਕੁਆਇਰ ਹੋਈ ਹੈ।